ਹਾਂਜੀ, ਅੱਜ ਤੁਹਾਡੇ ਵਾਸਤੇ ਪਟਿਆਲੇ ਦੇ ਵਿੱਚ ਇੱਕ ਬਹੁਤ ਸੋਹਣੀ ਕੋਠੀ ਲੈ ਕੇ ਆਇਆ। ਪਟਿਆਲੇ ਆਦਰਸ਼ ਕਲੋਨੀ ਦੇ ਵਿੱਚ ਇਹ ਕੋਠੀ ਬਣੀ ਹੋਈ ਆ। ਐਲੀਵੇਸ਼ਨ ਤੁਸੀਂ ਦੇਖੋ ਨਾ, ਕੋਠੀ ਬਹੁਤ ਸੋਹਣੀ ਤੇ ਮਾਡਰਨ ਲੁੱਕ ਦੇ ਵਿੱਚ ਬਣੀ ਹੋਈ ਮਿਲ ਜੂਗੀ ਤੁਹਾਨੂੰ ਤੇ ਬਹੁਤ ਵਧੀਆ ਏਰੀਆ ਦੇ ਵਿੱਚ ਇਹ ਕੋਠੀ ਬਣੀ ਹੋਈ ਮਿਲ ਜੂਗੀ ਤੁਹਾਨੂੰ ਤੇ 150 ਗਜ਼ ਦੇ ਵਿੱਚ ਇਹ ਕੋਠੀ ਬਣੀ ਹੋਈ ਆ। ਇਸ ਕੋਠੀ ਦੇ ਵਿੱਚ ਤੁਹਾਨੂੰ ਚਾਰ ਬੈੱਡਰੂਮ, ਚਾਰ ਬਾਥਰੂਮ, ਮਾਡਰਨ ਡਰਾਇੰਗ ਰੂਮ ਤੇ ਓਪਨ ਕਿਚਨ ਮਿਲ ਜੂਗਾ ਬਣਿਆ ਹੋਇਆ। ਜੇਕਰ ਡਾਇਮੈਂਸ਼ਨ ਦੀ ਗੱਲ ਕਰੀਏ ਤਾਂ 25 ਬਾਈ 54 ਇਸ ਦੀ ਡਾਇਮੈਂਸ਼ਨ ਆ ਤੇ ਬਾਕੀ ਕਾਰ ਪਾਰਕਿੰਗ ਲਈ ਵੀ ਤੁਸੀਂ ਦੇਖ ਸਕਦੇ ਹੋ ਖੁੱਲੀ ਡੁੱਲੀ ਜਗ੍ਹਾ ਇਸ ਦੇ ਵਿੱਚ। ਇੱਕ ਗੱਡੀ ਤੋਂ ਬਿਨਾਂ ਤੇ ਤੁਸੀਂ ਆਪਣੀ ਬਾਈਕ, ਸਕੂਟੀ ਵਗੈਰਾ ਬੜੇ ਆਰਾਮ ਨਾਲ ਪਾਰਕ ਕਰ ਸਕਦੇ ਹੋ। ਬਾਕੀ ਕੋਠੀ ਦਾ ਜੋ ਵੀ ਰੇਟ ਆ, ਆਪਾਂ ਤੁਹਾਨੂੰ ਦੱਸਦੇ ਹਾਂ ਵੀਡੀਓ ਦੇ ਲਾਸਟ ਵਿੱਚ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਪਹਿਲਾਂ ਆਪਾਂ ਕੋਠੀ ਤੁਹਾਨੂੰ ਦਿਖਾਉਂਦੇ ਹਾਂ ਅੰਦਰੋਂ ਕਿਵੇਂ ਦੀ ਆ। ਕੋਠੀ ਦੇ ਅੰਦਰ ਐਂਟਰ ਹੋਣ ਸਾਰ ਸਭ ਤੋਂ ਪਹਿਲਾਂ ਤਾਂ ਸਾਹਮਣੇ ਤੁਹਾਨੂੰ ਦੋ ਰੂਮ ਮਿਲ ਜਾਂਦੇ ਆ। ਖੱਬੇ ਹੱਥ ਤੁਹਾਨੂੰ ਮਿਲ ਜੂਗਾ ਕਿਚਨ ਤੇ ਸੱਜੇ ਹੱਥ ਆ ਜਾਂਦਾ ਡਰਾਇੰਗ ਰੂਮ। ਹੁਣ ਤੁਹਾਨੂੰ ਲੈ ਕੇ ਚੱਲਦੇ ਆ ਕਿਚਨ ਦੇ ਅੰਦਰ। ਕਿਚਨ ਦੇ ਅੰਦਰ ਵੀ ਤੁਸੀਂ ਦੇਖ ਸਕਦੇ ਹੋ, ਕਲਰ ਕੰਬੀਨੇਸ਼ਨ ਆ ਜਿਹੜਾ ਇਹਨਾਂ ਦਾ ਬਹੁਤ ਵਧੀਆ ਤਰੀਕੇ ਤੇ ਮਾਡਰਨ ਲੁੱਕ ਦੇ ਵਿੱਚ ਰੱਖਿਆ ਹੋਇਆ ਸਾਰਾ। ਵੁੱਡ ਵਰਕ ਆ ਜਿਹੜਾ ਸਾਰਾ ਕੰਮ ਤੁਹਾਨੂੰ ਕੰਪਲੀਟ ਕੀਤਾ ਹੋਇਆ ਮਿਲ ਜੂਗਾ। ਸਪੇਸ ਤੁਸੀਂ ਦੇਖ ਸਕਦੇ ਹੋ, ਉੱਪਰ ਵੀ ਸਪੇਸ ਮਿਲ ਜਾਂਦੀ ਹੈ, ਨੀਚੇ ਵੀ ਸਪੇਸ ਮਿਲ ਜਾਂਦੀ ਆ। ਡਬਲ ਸਿੰਕ ਆ ਕਿਚਨ ਦੇ ਵਿੱਚ, ਤੁਸੀਂ ਦੇਖ ਸਕਦੇ ਹੋ ਐਲ ਟਾਈਪ ਕਿਚਨ ਬਣੀ ਹੋਈ ਮਿਲ ਜੂਗੀ ਤੁਹਾਨੂੰ। ਓਵਰਆਲ ਕਿਚਨ ਦਾ ਕੰਮ ਆ ਜਿਹੜਾ ਤੁਸੀਂ ਦੇਖ ਲਿਆ, ਸਾਰਾ ਕੰਮ ਮਾਡਰਨ ਲੁੱਕ ਦੇ ਵਿੱਚ ਕੀਤਾ ਹੋਇਆ ਮਿਲ ਜੂਗਾ ਤੁਹਾਨੂੰ। ਤੇ ਇੱਧਰ ਆਪਣਾ ਸੱਜੇ ਹੱਥ ਆ ਜਾਂਦਾ ਡਰਾਇੰਗ ਰੂਮ। ਡਰਾਇੰਗ ਰੂਮ ਵੀ ਤੁਸੀਂ ਦੇਖ ਸਕਦੇ ਹੋ ਪੂਰਾ ਖੁੱਲੇ ਡੁੱਲੇ ਤਰੀਕੇ ਦੇ ਨਾਲ ਬਣਿਆ ਹੋਇਆ। ਸਾਹਮਣੇ ਵਿੰਡੋ ਆ ਜਾਂਦੀ ਹੈ ਵੈਂਟੀਲੇਸ਼ਨ ਵਾਸਤੇ ਤੇ ਉੱਪਰ ਜਿਹੜਾ ਸੀਲਿੰਗ ਦਾ ਕੰਮ ਆ, ਉਹ ਵੀ ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਤਰੀਕੇ ਦੇ ਨਾਲ ਕੀਤਾ ਹੋਇਆ ਮਿਲ ਜੂਗਾ। ਵਾਲਪੇਪਰ ਵੀ ਲੱਗਿਆ ਹੋਇਆ, ਵਾਲਪੇਪਰ ਵੀ ਆ ਜਿਹੜਾ ਵਧੀਆ ਕੁਆਲਿਟੀ ਦੇ ਵਿੱਚ ਲੱਗਿਆ ਹੋਇਆ ਮਿਲ ਜੂਗਾ ਤੁਹਾਨੂੰ। ਬਾਕੀ ਡਰਾਇੰਗ ਰੂਮ ਤੋਂ ਬਾਹਰ ਆ ਜਾਂਦੀ ਹੈ ਲੌਬੀ। ਇਹ ਵੀ ਤੁਸੀਂ ਦੇਖ ਸਕਦੇ ਹੋ ਪੂਰੀ ਖੁੱਲੇ ਡੁੱਲੇ ਤਰੀਕੇ ਦੇ ਨਾਲ ਬਣੀ ਹੋਈ ਮਿਲ ਜੂਗੀ ਤੁਹਾਨੂੰ। ਤੇ ਲੌਬੀ ਤੋਂ ਬਾਅਦ ਸਾਹਮਣੇ ਤੁਹਾਨੂੰ ਦੋ ਰੂਮ ਮਿਲ ਜਾਂਦੇ ਨੇ। ਇਹ ਵੀ ਰੂਮ ਤੁਸੀਂ ਦੇਖ ਸਕਦੇ ਹੋ ਆਪਸ ਦੇ ਵਿੱਚ ਇੱਕ ਦੂਜੇ ਦੇ ਨਾਲ ਅਟੈਚ ਮਿਲ ਜਾਣਗੇ। ਇਹ ਵਾਲਾ ਜਿਹੜਾ ਰੂਮ ਆ, ਐਂਟਰ ਹੋਣ ਸਾਰ ਤੁਸੀਂ ਦੇਖ ਸਕਦੇ ਹੋ ਪੂਰਾ ਖੁੱਲੇ ਡੁੱਲੇ ਤਰੀਕੇ ਦੇ ਨਾਲ ਬਣਿਆ ਹੋਇਆ ਮਿਲ ਜੂਗਾ। ਤੇ ਜਿਹੜਾ LED panel ਦਾ ਡਿਜ਼ਾਈਨ ਆ, ਉਹ ਵੀ ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਤਰੀਕੇ ਦਾ ਬਣਾ ਰੱਖਿਆ ਇਹਨਾਂ ਨੇ। ਕਪਬੋਰਡ ਆ ਜਿਹੜਾ ਤੁਹਾਨੂੰ ਇੱਧਰ ਵੀ ਲੱਗਿਆ ਹੋਇਆ ਮਿਲ ਜੂਗਾ। ਇਸ ਦੇ ਵਿੱਚ ਤੁਹਾਨੂੰ ਉੱਪਰ ਵੀ ਸਪੇਸ ਮਿਲ ਜਾਂਦੀ ਹੈ, ਨੀਚੇ ਵੀ ਸਪੇਸ ਮਿਲ ਜਾਂਦੀ ਹੈ ਤੇ ਬੈੱਡ ਵੀ ਤੁਸੀਂ ਦੇਖ ਸਕਦੇ ਹੋ ਵਧੀਆ ਕੁਆਲਿਟੀ ਦੇ ਵਿੱਚ ਮਿਲ ਜੂਗਾ ਤੁਹਾਨੂੰ ਬਣਿਆ ਹੋਇਆ। ਅਟੈਚ ਇਸ ਦੇ ਨਾਲ ਵਾਸ਼ਰੂਮ ਮਿਲ ਜੂਗਾ। ਵਾਸ਼ਰੂਮ ਦੇ ਵਿੱਚ ਵੀ ਕੰਮ ਆ ਜਿਹੜਾ ਕੰਪਲੀਟ ਕੀਤਾ ਹੋਇਆ ਮਿਲ ਜੂਗਾ ਤੁਹਾਨੂੰ। ਤੇ ਫਿਰ ਇਸ ਤੋਂ ਬਾਅਦ ਸੱਜੇ ਹੱਥ ਆ ਜਾਂਦਾ ਆਪਣਾ ਦੂਜਾ ਰੂਮ। ਇਹ ਰੂਮ ਵੀ ਤੁਸੀਂ ਦੇਖ ਸਕਦੇ ਹੋ ਪੂਰਾ ਖੁੱਲੇ ਡੁੱਲੇ ਤਰੀਕੇ ਦੇ ਨਾਲ ਬਣਾ ਰੱਖਿਆ। LED panel ਵੀ ਲੱਗਿਆ ਹੋਇਆ ਮਿਲ ਜੂਗਾ ਤੁਹਾਨੂੰ ਇਸ ਦੇ ਵਿੱਚ। ਬੈੱਡ ਦੇ ਪਿੱਛੇ ਜਿਹੜਾ ਵਾਲਪੇਪਰ ਦਾ ਡਿਜ਼ਾਈਨ ਆ, ਉਹ ਵੀ ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਤਰੀਕੇ ਨਾਲ ਰੱਖਿਆ ਹੋਇਆ ਇਹਨਾਂ ਦਾ। ਅਟੈਚ ਵਾਸ਼ਰੂਮ ਵੀ ਇਸ ਦੇ ਨਾਲ ਮਿਲ ਜੂਗਾ ਤੇ ਕਪਬੋਰਡ ਵਗੈਰਾ ਜਿਹੜਾ ਤੁਹਾਨੂੰ ਇਸ ਰੂਮ ਦੇ ਵਿੱਚ ਵੀ ਮਿਲ ਜੂਗਾ। ਇਸ ਦੇ ਨਾਲ ਇੱਧਰ ਆ ਜਾਂਦਾ ਵੈਂਟੀਲੇਸ਼ਨ ਵਾਸਤੇ, ਇੱਥੇ ਤੁਸੀਂ ਆਪਣੀ ਵਾਸ਼ਿੰਗ ਮਸ਼ੀਨ ਵਗੈਰਾ ਰੱਖ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਕੋਠੀ ਦੇ ਵਿੱਚ ਜਿਹੜਾ ਕੰਮ ਕੀਤਾ ਹੋਇਆ ਸਾਰਾ ਮਾਡਰਨ ਲੁੱਕ ਦੇ ਵਿੱਚ ਕੀਤਾ ਹੋਇਆ। ਗਰਾਊਂਡ ਫਲੋਰ ਦੇ ਉੱਪਰ ਇਹ ਸਾਰਾ ਕੁਝ ਸੀ। ਕਮੈਂਟ ਕਰਕੇ ਦੱਸਿਓ ਤੁਹਾਨੂੰ ਗਰਾਊਂਡ ਫਲੋਰ ਦੇ ਉੱਪਰ ਕਿਵੇਂ ਦਾ ਲੱਗਿਆ। ਹੁਣ ਤੁਹਾਨੂੰ ਲੈ ਕੇ ਚੱਲਦੇ ਆ ਫਸਟ ਫਲੋਰ ਦੇ ਉੱਪਰ। ਫਸਟ ਫਲੋਰ ਦੇ ਉੱਪਰ ਵੀ ਤੁਹਾਨੂੰ ਦੋ ਬੈੱਡਰੂਮ ਮਿਲ ਜਾਣਗੇ। ਇੱਕ ਰੂਮ ਤੁਹਾਨੂੰ ਇੱਧਰ ਮਿਲ ਜੂਗਾ ਪੌੜੀਆਂ ਦੇ, ਦੂਜਾ ਰੂਮ ਸਾਹਮਣੇ ਆ ਤੇ ਉੱਧਰ ਆ ਜਾਂਦਾ ਆਪਣਾ ਬੈਕ ਸਾਈਡ ਏਰੀਆ। ਹੁਣ ਤੁਹਾਨੂੰ ਲੈ ਕੇ ਚੱਲਦੇ ਆ ਰੂਮ ਦੇ ਅੰਦਰ। ਇਹ ਵਾਲਾ ਰੂਮ ਆ ਜਿਹੜਾ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਲੱਗ ਰਿਹਾ ਦੇਖਣ ਦੇ ਵਿੱਚ, ਬਹੁਤ ਖੁੱਲਾ ਡੁੱਲੇ ਤਰੀਕੇ ਦੇ ਨਾਲ ਬਣਾ ਰੱਖਿਆ। ਤੇ ਇੱਧਰ ਆਪਣੀ ਜਿਹੜੀ ਵਿੰਡੋ ਲੱਗਦੀ ਹੈ ਵੈਂਟੀਲੇਸ਼ਨ ਵਾਸਤੇ, ਇਹ ਵਾਲਾ ਸਿਸਟਮ ਵੀ ਇਹਨਾਂ ਦਾ ਬਹੁਤ ਵਧੀਆ ਤਰੀਕੇ ਦਾ ਬਣਾ ਰੱਖਿਆ। ਤੇ ਇੱਧਰ ਆ ਜਾਂਦੀ ਆਪਣੀ ਨਾਲ ਹੀ ਛੋਟੀ ਜਿਹੀ ਬਾਲਕਨੀ। ਬਾਲਕਨੀ ਵੀ ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਤਰੀਕੇ ਦੇ ਨਾਲ ਡਿਜ਼ਾਈਨ ਕੀਤੀ ਹੋਈ ਆ ਤੇ ਬਾਲਕਨੀ ਦੇ ਵਿੱਚੋਂ ਜਿਹੜਾ ਬਾਹਰਲਾ ਵਿਊ ਆ, ਉਹ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਆ। ਆਲੇ ਦੁਆਲੇ ਬਹੁਤ ਵਧੀਆ ਘਰ ਬਣੇ ਹੋਏ ਨੇ, ਤੁਹਾਡੇ ਲਈ ਰਹਿਣ ਦੇ ਲਈ ਬਹੁਤ ਵਧੀਆ ਏਰੀਆ ਹੋ ਸਕਦਾ ਇਹ। ਤੇ ਫਿਰ ਇਸ ਤੋਂ ਬਾਅਦ ਆ ਜਾਂਦਾ ਆਪਣਾ ਦੂਜਾ ਰੂਮ। ਇਹ ਵਾਲਾ ਰੂਮ ਆ ਜਿਹੜਾ ਤੁਸੀਂ ਦੇਖ ਸਕਦੇ ਹੋ, ਇਹ ਵੀ ਪੂਰਾ ਖੁੱਲੇ ਡੁੱਲੇ ਤਰੀਕੇ ਦੇ ਨਾਲ ਬਣਾ ਰੱਖਿਆ। ਵਾਲਪੇਪਰ ਲਗਾ ਕੇ ਇਹਨੂੰ ਤੁਸੀਂ ਆਪਣੇ ਤਰੀਕੇ ਦੇ ਨਾਲ ਕਸਟਮਾਈਜ਼ ਵਗੈਰਾ ਕਰਵਾ ਸਕਦੇ ਹੋ।
ਅਟੈਚ ਇਸ ਦੇ ਨਾਲ ਵਾਸ਼ਰੂਮ ਮਿਲ ਜੂਗਾ। ਇਹ ਵਾਲਾ ਜਿਹੜਾ ਵਾਸ਼ਰੂਮ ਆ, ਦੋਨੋਂ ਰੂਮ ਦੇ ਨਾਲ ਅਟੈਚ ਆ। ਤੇ ਫਿਰ ਇਸ ਤੋਂ ਬਾਅਦ ਇੱਧਰ ਆ ਜਾਂਦਾ ਆਪਣਾ ਛੱਤ ਵਾਲਾ ਬੈਕ ਸਾਈਡ ਏਰੀਆ। ਇਹ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਤੇ ਖੁੱਲੇ ਡੁੱਲੇ ਤਰੀਕੇ ਦਾ ਬਣਾ ਰੱਖਿਆ। ਤੇ ਜੇ ਤੁਸੀਂ ਵੀ ਪਟਿਆਲੇ ਦੇ ਵਿੱਚ ਆਪਣਾ ਘਰ ਲੈਣ ਬਾਰੇ ਸੋਚ ਰਹੇ ਹੋ, ਇੱਕ ਵਾਰ ਇੱਥੇ ਜ਼ਰੂਰ ਵਿਜ਼ਿਟ ਕਰਿਓ। ਬਹੁਤ ਸੋਹਣਾ ਘਰ ਤੇ ਬਹੁਤ ਵਧੀਆ ਲੋਕੇਸ਼ਨ ਦੇ ਉੱਪਰ ਆ ਇਹ ਕੋਠੀ। ਤੇ ਜੇਕਰ ਇਸ ਕੋਠੀ ਦੇ ਰੇਟ ਦੀ ਗੱਲ ਕਰੀਏ ਤਾਂ 72 ਲੱਖ ਰੁਪਏ ਇਸ ਦੀ ਡਿਮਾਂਡ ਆ, ਮੌਕੇ ਦੇ ਉੱਪਰ ਮਾਣ ਤਾਣ ਹੋ ਜਾਊਗਾ। ਜੇ ਤੁਸੀਂ ਲੋਨ ਵੀ ਕਰਾਉਣਾ, ਉਹ ਵੀ ਇਹ ਕਰਵਾ ਕੇ ਦੇ ਦੇਣਗੇ। ਪਟਿਆਲੇ ਆਦਰਸ਼ ਕਲੋਨੀ ਦੇ ਵਿੱਚ ਇਹ ਕੋਠੀ ਬਣੀ ਹੋਈ ਮਿਲ ਜੂਗੀ ਤੁਹਾਨੂੰ। ਤੇ ਜੇਕਰ ਕੋਠੀ ਦੇ ਰਿਲੇਟਡ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਇਨਕੁਆਇਰੀ ਲੈਣੀ ਹੈ ਤਾਂ ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ, ਤੁਸੀਂ ਇਹਨਾਂ ਨੂੰ ਕਾਲ ਕਰਕੇ ਲੈ ਸਕਦੇ ਹੋ। ਤੇ ਇਦਾਂ ਦੀ ਹੋਰ ਵੀਡੀਓ ਦੇਖਣ ਦੇ ਲਈ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਓ।